ਲਓ ਵੀ ਸੰਗਤੇ, ਸਿਆਣੇ ਕਹਿੰਦੇ ਆ, ਹੋਣੀ ਵਰਤ ਕੇ ਰਹਿੰਦੀ ਐ, ਕਦੇ ਟਲਦੀ ਨਹੀਂ। ਤੇ ਬੰਦੇ ਦੇ ਹੱਥ ਜਿੰਨਾ ਹੁੰਦਾ ਹੈ, ਬੰਦਾ ਕਰਦਾ ਹੈ, ਪਰ ਕੁਦਰਤ ਵੀ ਕੋਈ ਚੀਜ਼ ਹੈ, ਜਿਵੇਂ ਕੁਦਰਤ ਨੇ ਕਰਨਾ ਹੈ, ਉਹ ਵੀ ਆਪਦਾ ਰੰਗ ਦਿਖਾ ਕੇ ਰਹਿੰਦੀ ਹੈ। ਕਹਾਣੀ ਆ ਇੱਕ ਰਾਜੇ ਦੀ, ਜਿਹੜਾ ਬੱਲਭਪੁਰ ਰਾਜ ਦੇ ਵਿੱਚ ਰਾਜ ਕਰਦਾ ਸੀ ਤੇ ਉਹਨੂੰ ਸ਼ਿਕਾਰ ਖੇਡਣ ਦਾ ਬਹੁਤ ਸ਼ੌਂਕ ਸੀ। ਤੇ ਇੱਕ ਵਾਰੀ ਉਹ ਆਪਦੇ ਸੈਨਿਕਾਂ ਨੂੰ ਲੈ ਕੇ ਸ਼ਿਕਾਰ ਖੇਡਣ ਵਗ ਗਿਆ ਤੇ ਬਹੁਤ ਜ਼ਿਆਦਾ ਸਮਾਂ ਸ਼ਿਕਾਰ ਖੇਡਦੇ ਰਹੇ, ਇੱਧਰ ਉੱਧਰ ਭਟਕਦੇ ਰਹੇ ਜਾਨਵਰਾਂ ਦੀ ਭਾਲ ਦੇ ਵਿੱਚ, ਤੇ ਦੁਪਹਿਰ ਤੱਕ ਉਹਨਾਂ ਦੇ ਹੱਥ ਕੁਛ ਨਾ ਲੱਗਿਆ ਤੇ ਉਹ ਤੁਰੇ ਫਿਰਦੇ ਥੱਕ ਕੇ ਚੂਰ ਹੋ ਗਏ ਤੇ ਉਹਨਾਂ ਨੂੰ ਭੁੱਖ ਵੀ ਸਤਾਉਣ ਲੱਗੀ। ਤੇ ਫੇਰ ਉਹ ਜੰਗਲਾਂ ਦੇ ਵਿੱਚ ਭਟਕਦੇ ਭਟਕਦੇ ਇੱਕ ਕੁਟੀਆ ਦਿਖੀ ਉਹਨਾਂ ਨੂੰ, ਤੇ ਉਹ ਜਦੋਂ ਕੁਟੀਆ ਦੇ ਕੋਲੇ ਗਏ ਤਾਂ ਉੱਥੇ ਉਹਨਾਂ ਨੂੰ ਇੱਕ ਰਿਸ਼ੀ ਮਿਲਿਆ ਤੇ ਰਾਜੇ ਨੇ ਉਹ ਰਿਸ਼ੀ ਨੂੰ ਪ੍ਰਣਾਮ ਕੀਤਾ ਤੇ ਕਿਹਾ ਵੀ ਅਸੀਂ ਥੋੜ੍ਹਾ ਸਮਾਂ ਇਹ ਕੁਟੀਆ ਦੇ ਵਿੱਚ ਆਰਾਮ ਕਰਨਾ ਚਾਹੁੰਦੇ ਹਾਂ। ਤੇ ਉਹ ਰਿਸ਼ੀ ਨੇ ਬਹੁਤ ਸਨਮਾਨ ਦੇ ਨਾਲ ਉਹਨਾਂ ਨੂੰ ਕਿਹਾ ਵੀ ਜ਼ਰੂਰ ਤੁਸੀਂ ਆਪਣਾ ਇੱਥੇ ਆਰਾਮ ਕਰੋ। ਤੇ ਜਿਹੜੇ ਆਪਦੇ ਉਹਦੇ ਚੇਲੇ ਸੀ, ਉਹਨਾਂ ਨੂੰ ਵੀ ਕਿਹਾ ਵੀ ਕੋਈ ਭੋਜਨ ਦੀ ਵਿਵਸਥਾ ਕਰੋ ਵੀ ਖਾਣ ਪੀਣ ਵਾਸਤੇ ਰਾਜਾ ਸਾਹਿਬ ਵਾਸਤੇ। ਤੇ ਉਹਦੇ ਚੇਲਿਆਂ ਨੇ ਭਾਈ ਭੋਜਨ ਤਿਆਰ ਕੀਤਾ ਤੇ ਥੋੜ੍ਹੇ ਸਮੇਂ ਬਾਅਦ ਰਾਜਾ ਤੇ ਉਹਦੇ ਸਾਥੀਆਂ ਨੂੰ ਭੋਜਨ ਕਰਵਾਇਆ। ਤੇ ਜਦੋਂ ਭੋਜਨ ਕਰ ਲਿਆ, ਰਾਜੇ ਨੇ ਰਿਸ਼ੀ ਨੂੰ ਪੁੱਛਿਆ, ਕਹਿੰਦਾ ਵੀ ਤੁਸੀਂ ਇਹ ਵਣ 'ਚ ਹੀ ਰਹਿੰਦੇ ਹੋ, ਵੀ ਚਲੋ ਮੇਰੇ ਨਾਲ ਚੱਲੋ, ਉੱਥੇ ਮਹਿਲਾਂ ਦੇ ਕੋਲੇ ਇੱਕ ਤੁਹਾਨੂੰ ਆਸ਼ਰਮ ਬਣਾ ਦਿੰਦੇ ਹਾਂ, ਵੀ ਵਧੀਆ ਉੱਥੇ ਆਪਦਾ ਆਰਾਮ ਨਾਲ ਰਹੋ। ਤੇ ਰਿਸ਼ੀ ਕਹਿੰਦਾ ਵੀ ਨਹੀਂ, ਜਿਹੜੀ ਮੇਰੀ ਇਹ ਜੰਗਲ ਦੇ ਵਿੱਚ ਇਹ ਕੁਟੀਆ ਬਣੀ ਆ, ਇਹਨੂੰ ਮੈਂ ਛੱਡ ਕੇ ਜਾ ਨਹੀਂ ਸਕਦਾ, ਕਿਉਂਕਿ ਮੈਂ ਤੇ ਮੇਰੇ ਚੇਲੇ ਕੋਹੜ ਦੇ ਰੋਗੀਆਂ ਦਾ ਇਲਾਜ ਕਰਦੇ ਹਾਂ ਤੇ ਸਾਡੇ ਕੋਲੇ ਬਹੁਤ ਐਸੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ ਕੋਹੜ ਦੇ ਰੋਗੀਆਂ ਦਾ ਇਲਾਜ ਕਰ ਦਿੰਦੀਆਂ ਨੇ, ਤੇ ਇੱਥੋਂ ਥੋੜ੍ਹੀ ਦੂਰ ਹੀ ਅਸੀਂ ਉਹ ਸਾਰੇ ਰੋਗੀਆਂ ਨੂੰ ਰੱਖਦੇ ਹਾਂ ਤੇ ਉਹਨਾਂ ਦਾ ਇਲਾਜ ਕਰਦੇ ਹਾਂ। ਜਦੋਂ ਕੋਹੜ ਦੇ ਰੋਗੀਆਂ ਦਾ ਨਾਂ ਸੁਣਿਆ ਤਾਂ ਜਿਹੜਾ ਰਾਜਾ ਸੀ ਉਹਨੂੰ ਬਹੁਤ ਬੁਰਾ ਲੱਗਿਆ ਤੇ ਉਹਨੇ ਫੇਰ ਭਾਈ ਉਹਨੂੰ ਰਿਸ਼ੀ ਨੂੰ ਪੁੱਛਿਆ ਵੀ ਮੈਨੂੰ ਕੋਈ ਦਿਖਦਾ ਤਾਂ ਹੈ ਨਹੀਂ ਕੋਹੜ ਦਾ ਰੋਗੀ। ਉਹ ਕਹਿੰਦਾ ਵੀ ਅਸੀਂ ਇੱਥੇ ਤਾਂ ਆਪਦੀ ਜਿਹੜੀ ਕੁਟੀਆ ਇਹ 'ਚ ਰਹਿੰਦੇ ਹਾਂ, ਵੀ ਉਹ ਥੋੜ੍ਹੀ ਦੂਰ ਜਿਹੜੇ ਹੈਗੇ ਆ ਉੱਥੇ ਰੋਗੀਆਂ ਦੀ ਦੇਖਭਾਲ ਕਰਨ ਵਾਸਤੇ ਅਸੀਂ ਥਾਂ ਬਣਾਇਆ ਹੋਇਆ ਹੈ ਤੇ ਉੱਥੇ ਹੀ ਮੇਰੇ ਚੇਲੇ ਨੇ ਜਿਹੜੇ ਉਹ ਦੇਖਭਾਲ ਕਰਦੇ ਨੇ। ਤੇ ਜਦੋਂ ਇੰਨੀ ਗੱਲ ਸੁਣੀ ਭਾਈ, ਉਹ ਰਾਜੇ ਨੂੰ ਤਾਂ ਕ੍ਰੋਧ ਆ ਗਿਆ ਤੇ ਕਹਿੰਦਾ, ਜਿਹੜੇ ਚੇਲਿਆਂ ਨੇ ਸਾਨੂੰ ਭੋਜਨ ਕਰਵਾਇਆ ਹੈ, ਵੀ ਉਹ ਕੋਹੜ ਦੇ ਰੋਗੀਆਂ ਦੀ ਵੀ ਦੇਖਭਾਲ ਕਰਦੇ ਨੇ। ਕਹਿੰਦਾ ਇਹ ਬਹੁਤ ਗਲਤ ਗੱਲ ਹੈ, ਜਿਹੜੇ ਕੋਹੜ ਦੇ ਰੋਗੀਆਂ ਨੂੰ ਸੰਭਾਲਦੇ ਹੋਣ।
ਉਹਨਾਂ ਤੋਂ ਸਾਨੂੰ ਭੋਜਨ ਕਰਵਾਤਾ ਤੂੰ। ਜੇ ਸਾਨੂੰ ਪਤਾ ਹੁੰਦਾ ਵੀ ਤੁਸੀਂ ਆਹ ਕੰਮ ਕਰਦੇ ਹੋ, ਵੀ ਅਸੀਂ ਕਦੇ ਵੀ ਭੋਜਨ ਨਾ ਕਰਦੇ। ਤਾਂ ਉਹ ਰਿਸ਼ੀ ਕਹਿੰਦਾ ਵੀ ਦੇਖੋ, ਰੋਗੀਆਂ ਦੀ ਸੇਵਾ ਕਰਨਾ ਬਹੁਤ ਪੁੰਨ ਦਾ ਕੰਮ ਹੈ, ਵੀ ਉਹ ਵੀ ਬੰਦੇ ਹੀ ਨੇ ਤੇ ਸਾਡੇ ਕੋਲੇ ਇਹੀ ਜਿਹੀ ਦਵਾਈ ਹੈ, ਜੜੀਆਂ ਬੂਟੀਆਂ ਨੇ, ਜਿਹੜੀਆਂ ਉਹਨਾਂ ਨੂੰ ਰੋਗ ਤੋਂ ਮੁਕਤ ਕਰ ਦਿੰਦੀਆਂ ਨੇ। ਤੇ ਨਾਲ ਦੀ ਨਾਲ ਮੇਰੇ ਚੇਲੇ ਬਹੁਤ ਸਾਫ਼ ਸਫਾਈ ਤੇ ਪਵਿੱਤਰਤਾ ਦਾ ਖਾਸ ਧਿਆਨ ਰੱਖਦੇ ਨੇ। ਤੇ ਇਸੇ ਕਰਕੇ ਕਹਿੰਦਾ ਤੇਰਾ ਜਿਹੜਾ ਕ੍ਰੋਧ ਕਰਦਾ ਤੂੰ, ਇਹ ਬਿਲਕੁਲ ਬੇਅਰਥ ਹੈ ਤੇ ਨਾ ਕੋਈ ਇਹਦਾ ਆਮ ਬੰਦੇ ਤੇ ਕੋਈ ਪ੍ਰਭਾਵ ਪੈਂਦਾ ਹੈ। ਤਾਂ ਫੇਰ ਵੀ ਭਾਈ ਰਾਜਾ ਗੁੱਸੇ ਦੇ ਵਿੱਚ ਉਹਨੂੰ ਕਹਿੰਦਾ, ਤੂੰ ਮੇਰਾ ਅਪਮਾਨ ਕੀਤਾ ਹੈ ਤੇ ਮੈਨੂੰ ਅਪਵਿੱਤਰ ਕਰਤਾ, ਇਹਦਾ ਡੰਡ ਤੈਨੂੰ ਜ਼ਰੂਰ ਭੁਗਤਣਾ ਪਊਗਾ। ਤੇ ਰਾਜਾ ਭਾਈ ਗੁੱਸੇ ਦੇ ਵਿੱਚ ਕੂਕਾਂ ਮਾਰ ਕੇ ਆਪਦੇ ਸੈਨਿਕਾਂ ਨੂੰ ਉਹਨੇ ਹੁਕਮ ਦਿੱਤਾ, ਕਹਿੰਦਾ ਇਹ ਕੁਟੀਆ ਨੂੰ ਢਾਹ ਕੇ ਕਾਨਾ ਕਾਨਾ ਬਣਾ ਦਿਓ ਇਹਦਾ, ਤੇ ਇਹਨਾਂ ਚੋਂ ਕੋਈ ਵੀ ਬੰਦਾ ਮੈਨੂੰ ਇੱਥੇ ਦਿਖਾਈ ਨਹੀਂ ਦੇਣਾ ਚਾਹੀਦਾ। ਤਾਂ ਸੈਨਿਕਾਂ ਨੇ ਉਹਦਾ ਹੁਕਮ ਮੰਨਿਆ ਤੇ ਭਾਈ ਉਹਨਾਂ ਦੀ ਜਿਹੜੀ ਉਹ ਕੁਟੀਆ ਸੀ, ਢਾਹ ਕੇ ਤੀਲਾ ਤੀਲਾ ਕਰਤੀ। ਤੇ ਜਿਹੜਾ ਉਹ ਰਿਸ਼ੀ ਸੀ, ਉਹਨੇ ਦੁਖੀ ਹੋ ਕੇ ਕਿਹਾ, ਕਹਿੰਦਾ ਰਾਜਿਆ, ਰੋਗੀਆਂ ਤੋਂ ਇੰਨੀ ਘ੍ਰਿਣਾ ਨਾ ਕਰ ਤੂੰ, ਤੈਨੂੰ ਵੀ ਮੈਂ ਸਰਾਪ ਦਿੰਨਾ ਵੀ ਇੱਕ ਦਿਨ ਤੈਨੂੰ ਵੀ ਕੋਹੜ ਦਾ ਰੋਗ ਹੋਊਗਾ। ਤੇ ਜਦੋਂ ਰਾਜੇ ਨੇ ਉਹਦਾ ਸਰਾਪ ਸੁਣਿਆ ਤਾਂ ਉਹਨੇ ਉਹਦੇ ਤੋਂ ਮਾਫੀ ਮੰਗ ਕੇ ਕਿਹਾ ਵੀ ਮੈਨੂੰ ਮਾਫ ਕਰ ਦਿਓ, ਵੀ ਨਾਲੇ ਪ੍ਰਾਰਥਨਾ ਕੀਤੀ ਵੀ ਆਪਦਾ ਸਰਾਪ ਵਾਪਸ ਲੈ ਲਓ। ਤਾਂ ਇਹ ਗੱਲ ਸੁਣ ਕੇ ਰਿਸ਼ੀ ਨੇ ਉਹਨੂੰ ਕਿਹਾ ਵੀ ਸਰਾਪ ਤਾਂ ਨਹੀਂ ਮੈਂ ਵਾਪਸ ਲੈ ਸਕਦਾ, ਪਰ ਗੱਲ ਇਹ ਹੈ ਵੀ ਤੈਨੂੰ ਓਨਾ ਚਿਰ ਕੋਹੜ ਦਾ ਰੋਗ ਨਹੀਂ ਲੱਗਦਾ ਜਿੰਨਾ ਚਿਰ ਤੂੰ ਕਿਸੇ ਬ੍ਰਾਹਮਣ ਦੀ ਹੱਤਿਆ ਨਹੀਂ ਕਰਦਾ। ਤੇ ਜਦੋਂ ਵੀ ਕਿਸੇ ਬ੍ਰਾਹਮਣ ਦੀ ਹੱਤਿਆ ਕਰਤੀ ਤੂੰ, ਉਸੇ ਪਲ ਹੀ ਤੈਨੂੰ ਉਹ ਚੀਜ਼ ਦਾ ਇੰਨਾ ਪਾਪ ਲੱਗੂਗਾ ਕਿ ਤੈਨੂੰ ਕੋਹੜ ਹੋ ਜਾਊਗਾ। ਤੇ ਰਾਜਾ ਭਾਈ ਚੁੱਪ ਜੇ ਕਰਕੇ ਉੱਥੋਂ ਆਪਦੇ ਮਹਿਲਾਂ ਨੂੰ ਵਾਪਸ ਆ ਗਿਆ ਤੇ ਮਨ ਹੀ ਮਨ 'ਚ ਸੋਚਦਾ ਰਿਹਾ ਵੀ ਮੈਂ ਕਿਸੇ ਬ੍ਰਾਹਮਣ ਨੂੰ ਕਿਉਂ ਮਾਰੂੰਗਾ ਤੇ ਨਾ ਮੈਨੂੰ ਕੋਹੜ ਦਾ ਰੋਗ ਹੋਵੇ, ਵੀ ਇਹ ਤਾਂ ਹੁਣ ਮੇਰੇ ਹੱਥ ਹੀ ਹੈ ਸਾਰਾ। ਉਹਨੂੰ ਐਂ ਜੇ ਲੱਗਿਆ ਤੇ ਉਹਨੇ ਆਪਦੇ ਆਪ ਨੂੰ ਤਸੱਲੀ ਦਿੱਤੀ ਤੇ ਆਪਦੇ ਮਨ 'ਚ ਇਹ ਗੱਲ ਪੱਕੀ ਬਿਠਾ ਲਈ ਵੀ ਆਪਾਂ ਕਦੇ ਵੀ ਨਾ ਤਾਂ ਕਿਸੇ ਬ੍ਰਾਹਮਣ ਤੇ ਗੁੱਸਾ ਕਰੀਏ ਤੇ ਨਾ ਉਹਨੂੰ ਕੋਈ ਡੰਡ ਦਈਏ। ਇਹੀ ਗੱਲਾਂ ਤੋਂ ਬਾਅਦ ਭਾਈ ਉਹ ਦਿਨ ਪੈ ਕੇ ਆਪਦੇ ਜਿਹੜੇ ਰਾਜ ਭਾਗ ਦੇ ਕੰਮ ਧੰਦੇ ਸੀ, ਉਹਨਾਂ 'ਚ ਦੁਬਾਰੇ ਲੱਗ ਗਿਆ ਤੇ ਵਿਅਸਤ ਰਹਿਣ ਲੱਗਿਆ। ਤੇ ਸਮਾਂ ਬੀਤਦਾ ਗਿਆ। ਇੱਕ ਦਿਨ ਰਾਜਾ ਦਰਬਾਰ ਦੇ ਵਿੱਚ ਬੈਠਾ ਸੀ ਤੇ ਉੱਥੇ ਦਰਬਾਰ ਦੇ ਵਿੱਚ ਇੱਕ ਵਪਾਰੀ ਆਇਆ, ਘੋੜਿਆਂ ਦਾ ਵਪਾਰੀ, ਤੇ ਸੈਨਿਕ ਨੂੰ ਆ ਕੇ ਕਹਿੰਦਾ ਵੀ ਮੈਂ ਰਾਜਾ ਸਾਹਿਬ ਨੂੰ ਮਿਲਣਾ ਚਾਹੁੰਦਾ। ਤਾਂ ਰਾਜੇ ਨੂੰ ਭਾਈ ਸੂਚਨਾ ਦਿੱਤੀ ਉਹ ਸੈਨਿਕ ਨੇ ਤੇ ਕਿਹਾ ਵੀ ਇੱਕ ਸੁਦਾਗਰ ਖੜ੍ਹਾ ਹੈ, ਜਿਹੜਾ ਬਹੁਤ ਦੂਰ ਦੇਸ਼ ਤੋਂ ਚੱਲ ਕੇ ਆਇਆ ਹੈ। ਤੇ ਰਾਜਾ ਕਹਿੰਦਾ ਵੀ ਪੁੱਛੋ ਉਹਨੂੰ ਕੀ ਚਾਹੁੰਦਾ ਹੈ। ਤਾਂ ਸੈਨਿਕ ਨੇ ਦੱਸਿਆ ਵੀ ਉਹ ਕਹਿੰਦਾ ਮੈਂ ਕਿਸੇ ਵੀ ਹਾਲ ਦੇ ਵਿੱਚ ਰਾਜੇ ਨੂੰ ਮਿਲੇ ਬਿਨਾਂ ਵਾਪਸ ਨਹੀਂ ਜਾਂਦਾ। ਤੇ ਰਾਜਾ ਕਹਿੰਦਾ, ਕੋਈ ਗੱਲ ਨਹੀਂ ਵੀ ਮਿਲ ਲੈਨਾ। ਤਾਂ ਥੋੜ੍ਹੇ ਜਿਹੇ ਪਲਾਂ ਬਾਅਦ ਉਹ ਰਾਜੇ ਦੇ ਸਾਹਮਣੇ ਪੇਸ਼ ਹੋਇਆ ਤੇ ਰਾਜੇ ਨੇ ਉਹ ਘੋੜਿਆਂ ਦੇ ਵਪਾਰੀ ਨੂੰ ਪੁੱਛਿਆ ਵੀ ਤੂੰ ਕਿਉਂ ਮਿਲਣਾ ਚਾਹੁੰਦਾ ਸੀ? ਤਾਂ ਉਹ ਘੋੜਿਆਂ ਦੇ ਵਪਾਰੀ ਨੇ ਰਾਜੇ ਨੂੰ ਪ੍ਰਣਾਮ ਕੀਤਾ ਤੇ ਕਿਹਾ, ਮੇਰਾ ਨਾਮ ਸੂਰੀਆ ਪ੍ਰਤਾਪ ਆ ਤੇ ਮੈਂ ਘੋੜਿਆਂ ਦਾ ਸੌਦਾਗਰ ਆਂ। ਇਸ ਸਮੇਂ ਮੇਰੇ ਕੋਲ ਕੇਵਲ ਇੱਕ ਬੇਸ਼ਕੀਮਤੀ ਘੋੜਾ ਗਾ, ਜਿਹੜਾ ਦੌੜਦਾ ਨਹੀਂ ਬਲਕਿ ਉੱਡਦਾ ਹੀ ਜਾਂਦਾ ਤੇ ਹਵਾ ਨਾਲ ਗੱਲਾਂ ਕਰਦਾ ਹੈ। ਤੇ ਉਹ ਰਾਜਾ ਕਹਿੰਦਾ ਵੀ ਸੱਚੀ ਗੱਲ ਹੈ? ਉਹ ਕਹਿੰਦਾ, ਹਾਂ ਵੀ ਬਿਲਕੁਲ, ਬਹੁਤ ਅਨਮੋਲ ਘੋੜਾ ਇਹ, ਜੇ ਕੋਈ ਉਹਨੂੰ ਖਰੀਦ ਸਕਦਾ ਹੈ ਤਾਂ ਸਿਰਫ ਸਿਰਫ ਤੁਸੀਂ ਹੋ, ਕਿਉਂਕਿ ਹੀਰੇ ਦੀ ਪਰਖ ਇਕੱਲੇ ਜੌਹਰੀ ਨੂੰ ਹੁੰਦੀ ਹੈ। ਤੇ ਜੇ ਮੇਰੀ ਗੱਲ 'ਚ ਰੱਤੀ ਭਰ ਵੀ ਕੋਈ ਫਰਕ ਨਿਕਲਿਆ ਤਾਂ ਤੁਸੀਂ ਮੇਰਾ ਗਲ ਲਾਹ ਦਿਓ ਆਪਦੀ ਤਲਵਾਰ ਨਾਲ, ਮੈਂ ਤੁਹਾਨੂੰ ਇੱਕ ਪਲ ਵਾਸਤੇ ਵੀ ਰੋਕੂੰਗਾ ਨਹੀਂ। ਤੇ ਉਹ ਰਾਜਾ ਕਹਿੰਦਾ ਵੀ ਪਰ ਮੈਂ ਤਾਂ ਘੋੜਾ ਖਰੀਦਣ ਦਾ ਇਸਕ ਹੈ ਨਹੀਂ ਗਾ, ਵੀ ਸਾਨੂੰ ਤਾਂ ਕੋਈ ਲੋੜ ਨਹੀਂ ਘੋੜੇ ਦੀ ਇਸ ਟਾਈਮ। ਤਾਂ ਉਹ ਕਹਿੰਦਾ ਵੀ ਇਹ 'ਚ ਕੋਈ ਮੈਂ ਜ਼ੋਰ ਨਹੀਂ ਪਾ ਰਿਹਾ, ਪਰ ਇਹ ਚਾਹੁੰਨਾ ਵੀ ਇੱਕ ਵਾਰੀ ਤੁਸੀਂ ਸਵਾਰੀ ਜ਼ਰੂਰ ਕਰੋ ਇਹ ਘੋੜੇ ਦੀ, ਵੀ ਜੇ ਤੁਸੀਂ ਇਹਦੀ ਸਵਾਰੀ ਕਰੋਗੇ ਵੀ ਐਡੇ ਵੱਡੇ ਆਦਮੀ ਦੇ ਹੇਠਾਂ ਆ ਕੇ ਮੇਰਾ ਘੋੜਾ ਧੰਨ ਹੋ ਜਾਊਗਾ। ਤੇ ਇਹ ਤੁਹਾਡੇ ਰਾਜਵੰਸ਼ ਦੀ ਵੀ ਇੱਕ ਪਰੰਪਰਾ ਚੱਲਦੀ ਹੈ, ਇੱਕ ਰਿਵਾਜ ਹੈ ਵੀ ਕੋਈ ਵੀ ਤੁਹਾਡੇ ਦਵਾਰ ਤੋਂ ਨਿਰਾਸ਼ ਹੋ ਕੇ ਵਾਪਸ ਨਹੀਂ ਪਰਤਿਆ। ਤਾਂ ਰਾਜੇ ਨੇ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਵੀ ਆਪਣਾ ਕਿਹੜਾ ਕੁਛ ਜਾਂਦਾ ਹੈ, ਵੀ ਐਡੀ ਦੂਰੋਂ ਬੰਦਾ ਚੱਲ ਕੇ ਆਇਆ ਹੈ, ਵੀ ਆਪਾਂ ਘੋੜੇ ਤੇ ਬੈਠ ਜਾਂਦੇ ਹਾਂ, ਵੀ ਇਹਦਾ ਚਿੱਤ ਰਾਜ਼ੀ ਹੋ ਜਾਊਗਾ, ਚੱਲ ਚੱਲ ਕੇ ਆਏ ਦਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਘੋੜੇ ਤੇ ਬੈਠ ਕੇ ਇਕੱਲੀ ਸਵਾਰੀ ਹੀ ਕਰੂੰਗਾ। ਤੇ ਉਹ ਕਹਿੰਦਾ ਵੀ ਮੈਂ ਇਹਦੇ 'ਚ ਹੀ ਧੰਨ ਹੋ ਜਾਊਂਗਾ, ਜਿਹੜਾ ਸੌਦਾਗਰ ਸੀ। ਰਾਜਾ ਭਾਈ ਘੋੜੇ ਤੇ ਚੜ੍ਹ ਗਿਆ ਤੇ ਉਹਦੀ ਸਵਾਰੀ ਕਰਨ ਲੱਗਿਆ। ਤੇ ਅਗਲੇ ਪਲ ਹੀ ਜਿਹੜਾ ਉਹ ਘੋੜਾ ਸੀ, ਉਹ ਇੰਨਾ ਜ਼ਿਆਦਾ ਤੇਜ਼ ਦੌੜਿਆ, ਰਾਜੇ ਨੂੰ ਲੱਗੇ ਜਿਵੇਂ ਹਵਾ 'ਚ ਹੀ ਉੱਡਦਾ ਜਾਂਦਾ ਹੋਵਾਂ ਮੈਂ। ਤੇ ਉਹਨੂੰ ਇਹ ਮਹਿਸੂਸ ਹੋਇਆ ਵੀ ਹੁਣ ਤੱਕ ਆਪਾਂ ਜ਼ਿੰਦਗੀ 'ਚ ਜਿੰਨੇ ਵੀ ਘੋੜੇ ਦੇਖੇ ਨੇ ਤੇ ਆਪਣੇ ਤਬੇਲੇ 'ਚ ਰੱਖੇ ਹੋਏ ਨੇ, ਵੀ ਉਹ ਤਾਂ ਇਹਦੇ ਨੇੜੇ ਤੇੜੇ ਵੀ ਨਹੀਂ ਹੈਗੇ ਇਹ ਘੋੜੇ ਦੇ। ਤੇ ਉਹਨੇ ਸੋਚਿਆ ਵੀ ਇਹਨੂੰ ਤਾਂ ਜ਼ਰੂਰ ਖਰੀਦਣਾ ਚਾਹੀਦਾ ਹੈ। ਤੇ ਰਾਜੇ ਨੇ ਭਾਈ ਉਹ ਵਪਾਰੀ ਤੋਂ ਮੂੰਹ ਮੰਗੀ ਕੀਮਤ ਦੇ ਵਿੱਚ ਉਹ ਘੋੜਾ ਖਰੀਦ ਲਿਆ। ਤੇ ਉਹ ਵਪਾਰੀ ਰਾਜੇ ਦਾ ਬਹੁਤ ਧੰਨਵਾਦ ਕਰਦਾ ਹੋਇਆ ਵਾਪਸ ਆਪਦੇ ਦੇਸ਼ ਦੇ ਵਿੱਚ ਪਰਤ ਗਿਆ। ਤੇ ਜਿਹੜਾ ਰਾਜਾ ਸੀ, ਹੁਣ ਉਹ ਇਸੇ ਘੋੜੇ ਦੇ ਹੀ ਜ਼ਿਆਦੇ ਪ੍ਰਯੋਗ ਕਰਦਾ ਸੀਗਾ ਜਦੋਂ ਕਿਤੇ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦਾ ਸੀ। ਤੇ ਇੱਕ ਦਿਨ ਕੀ ਹੋਇਆ, ਜਿਹੜਾ ਰਾਜਾ ਸੀ ਉਹ ਇਕੱਲਾ ਹੀ ਬਿਨਾਂ ਆਪਦੇ ਸੈਨਿਕਾਂ ਤੋਂ ਸ਼ਿਕਾਰ ਖੇਡਣ ਵਾਸਤੇ ਨਿਕਲ ਗਿਆ। ਇੱਕ ਸ਼ਿਕਾਰ ਦਾ ਪਿੱਛਾ ਕਰਦਾ ਕਰਦਾ ਇੰਨੀ ਦੂਰ ਲੰਘ ਗਿਆ ਵੀ ਉਹਦਾ ਰਸਤਾ ਵੀ ਅਣਜਾਣ ਸੀ ਤੇ ਆਪਦੇ ਦੇਸ਼ ਤੋਂ ਵੀ ਬਹੁਤ ਜ਼ਿਆਦਾ ਦੂਰ ਨਿਕਲ ਚੁੱਕਿਆ ਸੀ, ਕਿਉਂਕਿ ਉਹ ਘੋੜਾ ਸੀ ਜਿਹੜਾ, ਉਹ ਤਾਂ ਹਵਾ ਨਾਲ ਹੀ ਗੱਲਾਂ ਕਰਦਾ ਸੀ। ਤੇ ਜਦੋਂ ਬਹੁਤ ਜ਼ਿਆਦਾ ਦੂਰ ਲੰਘ ਗਿਆ ਉਹ ਦੱਖਣ ਦਿਸ਼ਾ 'ਚ, ਤਾਂ ਉਹਦਾ ਘੋੜਾ ਇੱਕ ਪੱਥਰ ਦੇ ਵਿੱਚ ਵੱਜਿਆ ਤੇ ਰਾਜੇ ਦਾ ਵੀ ਸੰਤੁਲਨ ਵਿਗੜ ਗਿਆ ਤੇ ਉਹ ਵੀ ਜ਼ਮੀਨ ਤੇ ਡਿੱਗ ਪਿਆ। ਤੇ ਡਿੱਗਣ ਸਾਰ ਰਾਜਾ ਸੀ ਜਿਹੜਾ, ਉਹ ਬੇਹੋਸ਼ ਹੋ ਗਿਆ। ਤੇ ਥੋੜ੍ਹੇ ਸਮੇਂ ਬਾਅਦ ਜਦੋਂ ਉਹਨੂੰ ਹੋਸ਼ ਆਇਆ ਤਾਂ ਉਹਨੇ ਦੇਖਿਆ ਉਹ ਕਿਸੇ ਦੇ ਘਰੇ ਇੱਕ ਕਮਰੇ 'ਚ ਪਿਆ ਸੀ ਤੇ ਇੱਕ ਦਾਸੀ ਉਹਦੀ ਦੇਖਭਾਲ ਕਰਨ ਵਾਸਤੇ ਖੜ੍ਹੀ ਸੀ। ਤੇ ਰਾਜੇ ਨੇ ਦਰਦ ਦੇ ਵਿੱਚ ਚੀਸ ਵੱਟਦੇ ਹੋਏ ਨੇ ਪੁੱਛਿਆ, ਕਹਿੰਦਾ, "ਮੈਂ ਕਿੱਥੇ ਆਂ?" ਤਾਂ ਜਿਹੜੀ ਉਹ ਦਾਸੀ ਖੜ੍ਹੀ ਸੀ ਉਹਦੇ ਸਿਰਹਾਣੇ, ਉਹ ਭੱਜ ਕੇ ਉਹ ਕਮਰੇ 'ਚੋਂ ਬਾਹਰ ਗਈ ਤੇ ਜਾ ਕੇ ਰਾਜਕੁਮਾਰੀ ਕੋਲੇ ਪਹੁੰਚੀ ਤੇ ਕਿਹਾ ਉਹਨੂੰ ਵੀ ਜਿਹੜਾ ਉਹ ਜ਼ਖਮੀ ਬੰਦਾ, ਉਹਨੂੰ ਹੋਸ਼ ਆ ਗਈ। ਤੇ ਜਦੋਂ ਉਹ ਰਾਜਕੁਮਾਰੀ ਨੇ ਇਹ ਗੱਲ ਸੁਣੀ ਤਾਂ ਜਿੱਥੇ ਰਾਜਾ ਪਿਆ ਸੀ ਕਮਰੇ 'ਚ, ਉੱਥੇ ਆ ਗਈ ਉਹ। ਤੇ ਉਹਨੇ ਰਾਜੇ ਨੂੰ ਪੁੱਛਿਆ ਵੀ ਹੁਣ ਤੁਸੀਂ ਕਿਵੇਂ ਹੋ? ਤੇ ਇਹ ਵੀ ਪੁੱਛਿਆ ਵੀ ਤੁਸੀਂ ਕੌਣ ਹੋ? ਤਾਂ ਜਿਹੜਾ ਰਾਜਾ ਸੀ, ਉਹਨੇ ਆਪਦੇ ਬਾਰੇ ਸਾਰਾ ਕੁਛ ਦੱਸਿਆ ਵੀ ਮੈਂ ਬੱਲਭਪੁਰ ਦਾ ਰਾਜਾ ਚੰਦਰਵਦਨ ਆਂ ਤੇ ਇਹ ਜੰਗਲਾਂ ਦੇ ਵਿੱਚ ਇੱਕ ਸ਼ਿਕਾਰ ਦਾ ਪਿੱਛਾ ਕਰਦਾ ਹੋਇਆ ਮੇਰਾ ਘੋੜਾ ਵੀ ਪੱਥਰ ਦੇ ਵਿੱਚ ਵੱਜਿਆ ਤੇ ਜਦੋਂ ਡਿੱਗਿਆ ਮੈਂ ਬੇਹੋਸ਼ ਹੋ ਗਿਆ ਤੇ ਉਦੋਂ ਬਾਅਦ ਮੈਨੂੰ ਪਤਾ ਲੱਗਿਆ, ਜਦੋਂ ਹੋਸ਼ ਆਇਆ, ਵੀ ਮੈਂ ਆਹ ਕਮਰੇ 'ਚ ਪਿਆ। ਤਾਂ ਰਾਜੇ ਨੇ ਉਹਨੂੰ ਪੁੱਛਿਆ ਵੀ ਤੂੰ ਕੌਣ ਆ ਤੇ ਇੱਥੇ ਜਮਾਂ ਬਿਰਾਨੇ ਦੇ ਵਿੱਚ ਇਹੋ ਜਿਹਾ ਠਾਠ ਬਾਠ ਵਾਲਾ ਮਹਿਲ ਵਰਗਾ ਘਰ, ਵੀ ਇਹਦਾ ਕੀ ਰਾਜ ਹੈ? ਤਾਂ ਉਹ ਰਾਜਕੁਮਾਰੀ ਨੇ ਦੱਸਿਆ ਵੀ ਮੈਂ ਗੌਤਮਪੁਰਾ ਦੀ ਰਾਜਕੁਮਾਰੀ ਗੌਤਮੀ ਆਂ ਤੇ ਇਹ ਮਹਿਲ ਮੇਰੇ ਪਿਤਾ ਜੀ ਦਾ ਹੈ ਤੇ ਇਹ ਬਣਾਂ ਦੇ ਵਿੱਚ ਤਾਂ ਬਣਿਆ ਹੋਇਆ ਕਿਉਂਕਿ ਜਦੋਂ ਵੀ ਉਹ ਸ਼ਿਕਾਰ ਖੇਡਣ ਆਉਂਦੇ ਨੇ ਤਾਂ ਇੱਥੇ ਆਪਦਾ ਆਰਾਮ ਕਰਨ ਵਾਸਤੇ ਠਹਿਰਦੇ ਨੇ। ਪਰ ਹੁਣ ਇਹ ਮਹਿਲ ਦੇ ਵਿੱਚ ਆਪਦੀਆਂ ਦਾਸ ਦਾਸੀਆਂ ਦੇ ਨਾਲ ਮੈਂ ਰਹਿਣੀ ਆਂ। ਤੇ ਉਹ ਰਾਜਾ ਕਹਿੰਦਾ ਵੀ ਮੈਨੂੰ ਇਹ ਸਮਝ ਨਹੀਂ ਆਈ ਵੀ ਜਿਹੜਾ ਤੂੰ ਇੱਥੇ ਜੰਗਲ ਦੇ ਵਿੱਚ ਆਪਦੇ ਦਾਸ ਦਾਸੀਆਂ ਨਾਲ ਰਹਿਣੀ ਆ, ਵੀ ਇਹਦਾ ਕੀ ਕਾਰਨ ਹੈ, ਵੀ ਜ਼ਰੂਰ ਤੈਨੂੰ ਉੱਥੋਂ ਰਾਜ ਮਹਿਲ ਚੋਂ ਕੱਢ ਕੇ ਇੱਥੇ ਭੇਜਿਆ ਹੋਊਗਾ। ਤਾਂ ਉਹ ਰਾਜਕੁਮਾਰੀ ਕਹਿੰਦੀ ਵੀ ਤੁਸੀਂ ਸਹੀ ਪਹਿਚਾਣਿਆ ਹੈ, ਪਰ ਜਿਹੜਾ ਇਹ ਥਾਂ ਗਾ ਮੈਂ ਆਪਦੀ ਮਰਜ਼ੀ ਦੇ ਨਾਲ ਚੁਣਿਆ ਹੈ। ਤੇ ਉਹ ਕਹਿੰਦਾ ਵੀ ਤੈਨੂੰ ਇਹ ਚੀਜ਼ ਦੀ ਕੀ ਲੋੜ ਪੈ ਗਈ, ਵੀ ਇੰਨੀ ਸੋਹਣੀ ਸੁਨੱਖੀ ਐ ਤੂੰ, ਆਖਰ ਵੀ ਤੈਨੂੰ ਲੋੜ ਕੀ ਸੀ? ਉਹ ਕਹਿੰਦੀ ਵੀ ਇਹ ਚੀਜ਼ ਮੈਂ ਆਪਦੀ ਮਰਜ਼ੀ ਨਾਲ ਕਿਉਂ ਚੁਣੀ ਐ, ਵੀ ਇਹ ਮੈਂ ਤੈਨੂੰ ਦੱਸਦੀ ਆਂ। ਵੀ ਹੁਣ ਤੱਕ ਜਿਹੜਾ ਵੀ ਵਰ ਮੇਰੇ ਪਿਤਾ ਨੇ ਮੇਰੇ ਵਾਸਤੇ ਟੋਲਿਆ ਵੀ ਉਹ ਮੈਂ ਸਵੀਕਾਰ ਨਹੀਂ ਕੀਤਾ ਤੇ ਆਪਦੇ ਆਪ ਨੂੰ ਇਕਾਂਤਵਾਸ ਰਹਿ ਕੇ ਤੇ ਆਪਦੀ ਮਰਜ਼ੀ ਦਾ ਵਰ ਲੱਭਣ ਦੀ ਜਿੱਦ ਕੀਤੀ। ਤਾਂ ਰਾਜਾ ਕਹਿੰਦਾ ਵੀ ਹੁਣ ਤੱਕ ਤੇਰੀ ਉਹ ਜਿਹੜੀ ਜਿੱਦ ਆ ਵੀ ਉਹ ਪੂਰੀ ਨਹੀਂ ਹੋਈ? ਉਹ ਰਾਜਕੁਮਾਰੀ ਕਹਿੰਦੀ ਵੀ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਵੀ ਮੇਰੀ ਜਿਹੜੀ ਖੋਜ ਆ ਉਹ ਪੂਰੀ ਹੋ ਚੁੱਕੀ ਹੈ। ਤੇ ਫੇਰ ਉਹ ਰਾਜਾ ਕਹਿੰਦਾ ਵੀ ਫੇਰ ਤੂੰ ਇਕਾਂਤਵਾਸ ਦੇ ਵਿੱਚ ਕਿਉਂ ਰਹਿਣੀ ਹੈ? ਤਾਂ ਉਹ ਰਾਜਕੁਮਾਰੀ ਕਹਿੰਦੀ ਵੀ ਤੁਸੀਂ ਮੇਰਾ ਮਤਲਬ ਨਹੀਂ ਸਮਝੇ, ਵੀ ਜਿਵੇਂ ਹੁਣ ਤੱਕ ਮੈਨੂੰ ਤੁਹਾਡੀ ਹੀ ਉਡੀਕ ਸੀ, ਮੈਂ ਤੈਨੂੰ ਹੀ ਉਡੀਕਦੀ ਸੀ ਹੁਣ ਤੱਕ, ਵੀ ਜਿਹੋ ਜਿਹਾ ਮੈਂ ਰਾਜਕੁਮਾਰ ਚਾਹੁੰਦੀ ਸੀ, ਉਡੀਕਦੀ ਸੀ, ਉਹ ਅੱਜ ਸਾਕਾਰ ਹੋ ਗਿਆ ਮੇਰਾ ਸੁਪਨਾ। ਵੀ ਇਹੋ ਜਿਹੀ ਮਰਦ ਚਾਹੁੰਦੀ ਸੀ ਮੈਂ, ਵੀ ਇਹੋ ਜਿਹਾ ਮਜ਼ਬੂਤ ਸਰੀਰ, ਚੌੜੇ ਮੋਢੇ, ਲੰਮੀਆਂ ਲੰਮੀਆਂ ਬਾਹਾਂ, ਵੀ ਚੌੜਾ ਮੱਥਾ ਜਿਹਦੇ ਤੇ ਚਮਕ ਹੈ, ਵੀ ਜਿਵੇਂ ਮੈਨੂੰ ਮੇਰੀ ਮੰਜ਼ਿਲ ਮਿਲ ਗਈ ਅੱਜ, ਤੇ ਮੈਨੂੰ ਲੱਗਦਾ ਹੈ ਵੀ ਜਿਵੇਂ ਆਪਾਂ ਜੁਗਾਂ ਜੁਗਾਂ ਦੇ ਸਾਥੀ ਹੋਈਏ। ਤੇ ਇਹੀ ਗੱਲਾਂ ਕਰਦੇ ਕਰਦੇ ਭਈ ਉਹ ਇੱਕ ਦੂਜੇ ਦੇ ਪ੍ਰੇਮ 'ਚ ਪੈ ਗਏ। ਇੰਨੇ ਨੂੰ ਉਹ ਰਾਜਕੁਮਾਰੀ ਕਹਿੰਦੀ ਵੀ ਮੈਂ ਤਾਂ ਭਾਵੁਕ ਹੋ ਕੇ ਇਹੀ ਭੁੱਲ ਗਈ ਵੀ ਤੁਸੀਂ ਥੱਕੇ ਟੁੱਟੇ ਆਏ ਹੋ, ਵੀ ਕੁਛ ਖਾਣ ਪੀਣ ਨੂੰ ਤੇ ਆਰਾਮ ਦੀ ਵੀ ਤੁਹਾਨੂੰ ਜ਼ਰੂਰਤ ਹੈ, ਤੇ ਤੁਸੀਂ ਆਰਾਮ ਕਰੋ ਤੇ ਮੈਂ ਭੋਜਨ ਬਣਵਾਉਣੀ ਆ ਤੁਹਾਡੇ ਵਾਸਤੇ। ਰਾਜਾ ਕਹਿੰਦਾ ਵੀ ਆਰਾਮ ਤਾਂ ਮੈਂ ਕਰੂੰਗਾ, ਪਰ ਹੁਣ ਤੋਂ ਤੂੰ ਮੇਰੇ ਨਾਲ ਹੀ ਰਹੇਂਗੀ। ਤੇ ਉਹ ਰਾਜਕੁਮਾਰੀ ਕਹਿੰਦੀ ਵੀ ਇਹ ਮੇਰਾ ਭਾਗ ਹੋਊਗਾ ਬਹੁਤ ਵੱਡਾ। ਤੇ ਫਿਰ ਭਈ ਰਾਜਾ ਸੋਚਣ ਲੱਗਿਆ ਵੀ ਇੰਨੀ ਸੋਹਣੀ ਤੇ ਸੰਸਕਾਰੀ ਤੇ ਗਿਆਨਵਾਨ ਕੰਨਿਆ ਵੀ ਜ਼ਰੂਰ ਆਪਣੀ ਰਾਣੀ ਬਣਨ ਦੇ ਯੋਗ ਹੈ। ਤੇ ਰਾਜੇ ਨੇ ਉਹ ਰਾਜਕੁਮਾਰੀ ਨੂੰ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤਾਂ ਇਹ ਗੱਲ ਸੁਣ ਕੇ ਉਹ ਰਾਜਕੁਮਾਰੀ ਕਹਿੰਦੀ ਵੀ ਇਹੀ ਚੀਜ਼ ਵਾਸਤੇ ਮੇਰੇ ਕੰਨ ਤਰਸੇ ਪਏ ਸੀ, ਵੀ ਚੰਗਾ ਹੋਇਆ ਤੁਸੀਂ ਕਹਿ ਤਾ ਮੈਨੂੰ। ਇਦੋਂ ਬਾਅਦ ਭਈ ਜਿਹੜਾ ਉਹ ਰਾਜਾ ਸੀ, ਉਹ ਰਾਜਕੁਮਾਰੀ ਗੌਤਮੀ ਨੂੰ ਲੈ ਕੇ ਆਪਦੇ ਮਹਿਲਾਂ 'ਚ ਆ ਗਿਆ। ਤੇ ਉਦੋਂ ਬਾਅਦ ਰਾਜਕੁਮਾਰ ਤੇ ਰਾਜਕੁਮਾਰੀ ਨੇ ਆਪਦਾ ਵਿਆਹ ਕਰ ਲਿਆ। ਤੇ ਉਦੋਂ ਬਾਅਦ ਭਈ ਉਹ ਰਾਜੇ ਨੇ ਪੁੱਛਿਆ, ਕਹਿੰਦਾ ਵੀ ਮੈਂ ਡਿੱਗਿਆ ਤਾਂ ਉੱਥੇ ਜੰਗਲ ਦੇ ਵਿੱਚ ਸੀ, ਪਰ ਹੋਸ਼ ਆਇਆ ਤਾਂ ਤੇਰੇ ਮਹਿਲਾਂ 'ਚ ਕਿਵੇਂ ਚਲਿਆ ਗਿਆ ਮੈਂ? ਤਾਂ ਉਹ ਕਹਿਣ ਲੱਗੀ ਵੀ ਤੁਸੀਂ ਇੰਨੀ ਕੁ ਗੱਲ ਵੀ ਨਹੀਂ ਸਮਝ ਸਕੇ, ਮੈਂ ਆਪਦੇ ਦਾਸ ਦਾਸੀਆਂ ਨਾਲ ਜੰਗਲ ਦੇ ਵਿੱਚ ਸੈਰ ਕਰਨ ਗਈ ਸੀ ਤੇ ਜਦੋਂ ਉੱਥੇ ਤੁਹਾਨੂੰ ਡਿੱਗਿਆ ਹੋਇਆ ਦੇਖਿਆ ਤਾਂ ਮੈਂ ਤੁਹਾਨੂੰ ਮਹਿਲਾਂ ਦੇ ਵਿੱਚ ਨਾਲ ਲੈ ਆਈ। ਤੇ ਉਹ ਕਹਿੰਦਾ ਵੀ ਠੀਕ ਆ, ਮੈਂ ਸਮਝ ਗਿਆ। ਤੇ ਉਦੋਂ ਬਾਅਦ ਉਹ ਰਾਜੇ ਨੇ ਰਾਜਕੁਮਾਰੀ ਨੂੰ ਕਿਹਾ ਵੀ ਦੱਸ, ਮੂੰਹ ਦਿਖਾਈ ਦਾ ਤੈਨੂੰ ਕੀ ਚਾਹੀਦਾ? ਤਾਂ ਉਹ ਰਾਜਕੁਮਾਰੀ ਗੌਤਮੀ ਕਹਿੰਦੀ ਵੀ ਮੇਰੀ ਸ਼ੁਰੂ ਤੋਂ ਇੱਛਾ ਹੈ ਵੀ ਵਿਆਹ ਤੋਂ ਬਾਅਦ ਇੱਕ ਬਹੁਤ ਵੱਡੇ ਮਹਿਲ ਦੇ ਵਿੱਚ ਰਹਾਂ ਮੈਂ। ਤਾਂ ਰਾਜਾ ਕਹਿੰਦਾ ਵੀ ਜ਼ਰੂਰ, ਮੈਂ ਤੈਨੂੰ ਵਾਅਦਾ ਕਰਦਾ ਵੀ ਵਿਆਹ ਤੋਂ ਪਹਿਲਾਂ ਪਹਿਲਾਂ ਇੱਕ ਮਹਿਲ ਤਿਆਰ ਕਰਵਾ ਦੂੰਗਾ। ਤੇ ਰਾਜੇ ਨੇ ਹੁਕਮ ਦਿੱਤਾ ਤੇ ਜਿਹੜਾ ਉਹ ਮਹਿਲ ਸੀ, ਉਹਦੀ ਬਣਤਰ, ਇਮਾਰਤ ਬਣਨੀ ਸ਼ੁਰੂ ਹੋ ਗਈ। ਤੇ ਛੇਤੀ ਹੋਈ ਇੱਕ ਮਹਿਲ ਬਣ ਕੇ ਤਿਆਰ ਹੋ ਗਿਆ ਤੇ ਰਾਜਾ ਇਹ ਚੀਜ਼ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਸੋਚਿਆ ਵੀ ਹੁਣ ਗ੍ਰਹਿ ਪ੍ਰਵੇਸ਼ ਦਾ ਵੀ ਪ੍ਰਬੰਧ ਕਰੀਏ। ਤਾਂ ਉਹਨੇ ਆਪਦੇ ਮੰਤਰੀ ਨੂੰ ਆਦੇਸ਼ ਦਿੱਤਾ ਵੀ ਨਵੇਂ ਮਹਿਲ 'ਚ ਪ੍ਰਵੇਸ਼ ਕਰਨ ਤੋਂ ਪਹਿਲਾਂ ਹਵਨ ਕਰਵਾਈਏ, ਉਹਦੇ ਵਾਸਤੇ 100 ਪੰਡਤਾਂ ਨੂੰ ਸੱਦਾ ਦਿੱਤਾ ਜਾਵੇ। ਤੇ ਉਹ ਮੰਤਰੀ ਨੇ ਉਹਦੀ ਗੱਲ ਮੰਨੀ ਤੇ ਜਿਹੜੇ ਦਿਨ ਚੰਗਾ ਮਹੂਰਤ ਨਿਕਲਿਆ, ਉਹ ਦਿਨ ਹਵਨ ਸ਼ੁਰੂ ਹੋਇਆ ਤੇ ਕੁੱਲ 100 ਪੁਰੋਹਿਤ ਪੰਡਤ ਆਏ। ਤੇ ਰਾਜੇ ਨੇ ਭਾਈ ਗੌਰ ਨਾਲ ਦੇਖਿਆ, ਜਦੋਂ ਉਹ ਹਵਨ ਚੱਲ ਰਿਹਾ ਸੀ, ਇੱਕ ਪੰਡਤ ਮੰਤਰਾਂ ਦਾ ਉਚਾਰਨ ਛੱਡ ਕੇ ਜਿਹੜੀ ਰਾਣੀ ਗੌਤਮੀ ਸੀ ਉਹਨੂੰ ਘੂਰੀ ਜਾਂਦਾ ਸੀ ਤੇ ਉਹਦੇ ਵੱਲ ਹੀ ਨਿਗਾਹ ਟਿਕਾਈ ਬੈਠਾ ਸੀ। ਤੇ ਇਹ ਦੇਖ ਕੇ ਜਿਹੜਾ ਰਾਜਾ ਸੀ ਉਹ ਨਾਰਾਜ਼ ਹੋ ਗਿਆ ਤੇ ਉੱਠ ਕੇ ਉਹ ਪੰਡਤ ਕੋਲ ਗਿਆ ਤੇ ਗੁੱਸੇ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਉਹਨੂੰ ਕਹਿੰਦਾ, ਤੂੰ ਇੱਥੇ ਕੀ ਕਰਨ ਆਇਆ ਹੈ? ਤਾਂ ਜਿਵੇਂ ਉਹ ਪੰਡਤ ਦੀ ਜੀਭ ਹੀ ਟੁੱਟੀ ਹੋਵੇ ਤੇ ਘਬਰਾ ਕੇ ਕਹਿੰਦਾ ਵੀ ਮਹਾਰਾਜ, ਹਵਨ ਕਰਨ ਆਇਆ। ਤੇ ਉਹ ਫਿਰ ਰਾਜਾ ਕਹਿੰਦਾ ਵੀ ਮੰਤਰਾਂ ਦਾ ਉਚਾਰਨ ਕਰ, ਵੀ ਤੂੰ ਰਾਣੀ ਕੰਨੀ ਕਿਉਂ ਝਾਕੀ ਜਾਂਦਾ, ਵੀ ਉਹਨੂੰ ਕਿਉਂ ਘੂਰੀ ਜਾਂਦਾ? ਤਾਂ ਉਹ ਕਹਿੰਦਾ ਵੀ ਮੈਨੂੰ ਮਾਫ ਕਰੋ ਰਾਜਾ ਸਾਹਿਬ, ਵੀ ਉਹ ਇਹ ਜਿਹੜੀ ਗੌਤਮੀ ਰਾਜਕੁਮਾਰੀ ਹੈ, ਹੈ ਹੀ ਇੰਨੀ ਸੋਹਣੀ ਹੈ ਵੀ ਇਹਦਾ ਚਿਹਰਾ ਦੇਖ ਕੇ ਐਂ ਜੀ ਕਰੀ ਜਾਂਦਾ ਵੀ ਇਹਨੂੰ ਦੇਖੀ ਜਾਈਏ। ਤੇ ਰਾਜਾ ਭਾਈ ਫੇਰ ਚੀਕ ਕੇ ਬੋਲਿਆ, ਕਹਿੰਦਾ ਤੇਰਾ ਕਹਿਣ ਦਾ ਕੀ ਮਤਲਬ ਹੈ? ਤਾਂ ਉਹ ਫੇਰ ਕਹਿੰਦਾ ਵੀ ਜਿਹੜੀ ਇਹ ਸੁੰਦਰੀ ਹੈ, ਵੀ ਇਹਨੂੰ ਦੇਖ ਕੇ ਕੋਈ ਵੀ ਭਟਕ ਜੇ ਤੇ ਕੋਈ ਵੀ ਬੰਦਾ ਇਹਦੇ ਕੰਨੀ ਆਕਰਸ਼ਿਤ ਹੋ ਜੇ। ਤਾਂ ਇਹ ਗੱਲ ਸੁਣ ਕੇ ਭਾਈ ਜਿਹੜਾ ਰਾਜੇ ਦਾ ਗੁੱਸਾ ਸੀ ਉਹਨੂੰ ਤਾਂ ਅੱਗ ਲੱਗ ਗਈ ਖੜ੍ਹੇ ਖੜ੍ਹੇ ਨੂੰ, ਤੇ ਕਹਿੰਦਾ ਵੀ ਪੰਡਤਾ, ਤੇਰਾ ਇਹ ਚੀਜ਼ ਦਾ ਮਜਾਲ ਕਿਵੇਂ ਹੋਈ ਤੇਰੀ ਇਹ ਗੱਲ ਕਹਿਣ ਦੀ? ਤੇ ਕਰਦੇ ਕਰਦੇ ਭਾਈ ਉਹਨੇ ਤਾਂ ਆਪਦੀ ਤਲਵਾਰ ਮਿਆਨ ਚੋਂ ਖਿੱਚ ਲਈ ਤੇ ਗੁੱਸੇ ਦੇ ਵਿੱਚ ਕਹਿੰਦਾ ਵੀ ਇਹ ਕੀ ਲੱਛਣ ਫੜੇ ਨੇ ਤੂੰ? ਤੇ ਖਿੱਚ ਕੇ ਤਲਵਾਰ ਉਹਦੀ ਗਰਦਨ ਤੇ ਮਾਰੀ ਤੇ ਇੱਕੋ ਹੀ ਵਾਰ ਦੇ ਵਿੱਚ ਜਿਹੜਾ ਉਹਦਾ ਸਿਰ ਸੀ ਉਹ ਧੜ ਤੋਂ ਅੱਡ ਹੋ ਗਿਆ ਤੇ ਉਹਦੀ ਮੌਤ ਹੋ ਗਈ। ਇਹ ਦੇਖ ਕੇ ਜਿਹੜੇ ਬਾਕੀ ਪੰਡਤ ਆਏ ਸੀ ਉਹ ਵੀ ਖੜ੍ਹੇ ਹੋ ਗਏ ਤੇ ਕਹਿਣ ਲੱਗੇ ਵੀ ਇਹ ਤਾਂ ਤੁਸੀਂ ਅਨਰਥ ਕਰਤਾ, ਇੱਕ ਬ੍ਰਹਮ ਹੱਤਿਆ ਕਰਤੀ, ਬ੍ਰਾਹਮਣ ਦਾ ਪੁੱਤਰ ਮਾਰਤਾ, ਵੀ ਹੁਣ ਇਹ ਹਵਨ ਨਹੀਂ ਪੂਰਾ ਹੋ ਸਕਦਾ। ਤੇ ਉਹ ਸਾਰੇ ਬ੍ਰਾਹਮਣ ਉੱਠ ਕੇ ਉੱਥੋਂ ਚਲੇ ਗਏ। ਤੇ ਰਾਣੀ ਗੌਤਮੀ ਨੇ ਵੀ ਉਹਨੂੰ ਕਿਹਾ ਵੀ ਇਹ ਤੁਸੀਂ ਕੀ ਕਰਤਾ, ਇਹਦਾ ਬਹੁਤ ਜ਼ਿਆਦੇ ਸ਼ਰਾਪ ਲੱਗੂਗਾ ਤੁਹਾਨੂੰ। ਤੇ ਉਹੀ ਗੱਲ ਭਾਈ ਥੋੜ੍ਹੇ ਜਿਹੇ ਸਮੇਂ ਬਾਅਦ ਜਿਹੜਾ ਰਾਜਾ ਸੀ ਉਹਦੇ ਸਰੀਰ ਦੇ ਉੱਤੇ ਕੋਹੜ ਦਾ ਰੋਗ ਪੈਦਾ ਹੋ ਗਿਆ ਤੇ ਰਾਣੀ ਦੇਖ ਕੇ ਘਬਰਾ ਗਈ ਤੇ ਕਹਿਣ ਲੱਗੀ ਵੀ ਲੱਗਦਾ ਹੈ ਬ੍ਰਹਮ ਹੱਤਿਆ ਦੇ ਕਾਰਨ ਤੁਹਾਡੇ ਸਰੀਰ ਦੀ ਇਹ ਦੁਰਦਸ਼ਾ ਹੋਈ ਹੈ ਵੀ ਤੁਸੀਂ ਕੋਹੜੀ ਹੋ ਗਏ, ਇਸੇ ਕਰਕੇ ਹੁਣ ਮੈਂ ਤੁਹਾਡੇ ਕੋਲੇ ਇੱਕ ਪਲ ਵੀ ਨਹੀਂ ਖੜ੍ਹ ਸਕਦੀ। ਤਾਂ ਰਾਜਾ ਕਹਿੰਦਾ ਵੀ ਇਹ ਕੀ ਕਹਿਨੀ ਆ ਤੂੰ? ਤੂੰ ਤਾਂ ਮੇਰੇ ਮੋਟੇ ਚੌੜੇ ਸਰੀਰ, ਮਜ਼ਬੂਤ ਕੰਧੇ ਤੇ ਚੌੜਾ ਮੱਥਾ ਦੇਖ ਕੇ ਮੇਰੇ ਨਾਲ ਪ੍ਰੇਮ ਕੀਤਾ ਸੀ, ਵੀ ਜਿਹੜੇ ਅੰਗਾਂ ਦੀ ਤੂੰ ਪ੍ਰਸ਼ੰਸਾ ਕਰਦੀ ਸੀ, ਜੇ ਉਹਨਾਂ ਤੇ ਹੁਣ ਕੋਹੜ ਚੱਲ ਗਿਆ, ਵੀ ਹੁਣ ਤੂੰ ਮੈਥੋਂ ਦੂਰ ਭੱਜਦੀ ਐ। ਉਹ ਕਹਿੰਦੀ, ਹਾਂ, ਕੋਹੜੀਆਂ ਤੋਂ ਸਦਾ ਦੂਰ ਹੀ ਰਹਿਣਾ ਚਾਹੀਦਾ ਹੈ। ਰਾਜਾ ਫੇਰ ਉਹਦੇ ਕੰਨੀ ਗੁੱਸੇ ਤੇ ਹੈਰਾਨੀ ਨਾਲ ਕਹਿੰਦਾ, ਇਹ ਤੂੰ ਕੀ ਕਹਿ ਰਹੀ ਆਂ? ਤਾਂ ਉਹ ਗੌਤਮੀ ਕਹਿੰਦੀ ਵੀ ਮੈਂ ਤਾਂ ਚੱਲੀ ਇੱਥੋਂ, ਤੇ ਦੁਬਾਰੇ ਬਣਾਂ ਦੇ ਵਿੱਚ ਉਹ ਮਹਿਲ 'ਚ ਰਹਿ ਕੇ ਕੋਈ ਨਿਰੋਗ ਬੰਦਾ ਤੇ ਸੋਹਣਾ ਵਰ ਲੱਭੂੰਗੀ। ਤੇ ਇਹ ਗੱਲ ਸੁਣ ਕੇ ਭਈ ਉਹ ਰਾਜਾ ਫੇਰ ਉਹਦੇ ਤੇ ਗੁੱਸਾ ਕਰਦਾ ਹੈ, ਕਹਿੰਦਾ ਤੂੰ ਇਸਤਰੀ ਦੇ ਰੂਪ ਵਿੱਚ ਨਾਗਿਨ ਹੈ ਤੇ ਤੇਰੇ ਕਰਕੇ ਮੇਰੀ ਇਹ ਦਸ਼ਾ ਹੋਈ ਹੈ ਵੀ ਤਾਂ ਹੀ ਮੈਨੂੰ ਬ੍ਰਹਮ ਹੱਤਿਆ ਕਰਨੀ ਪਈ ਤੇ ਹੁਣ ਤੂੰ ਹੀ ਮੈਨੂੰ ਛੱਡ ਕੇ ਜਾਨੀ ਐ। ਫੇਰ ਉਹਨੇ ਥੋੜ੍ਹਾ ਤਰਲਾ ਕੀਤਾ ਵੀ ਮੈਨੂੰ ਛੱਡ ਕੇ ਨਾ ਜਾ, ਪਰ ਉਹਦੀ ਜਿਹੜੀ ਗੌਤਮੀ ਸੀ ਉਹਨੇ ਇੱਕ ਵੀ ਗੱਲ ਨਾ ਸੁਣੀ ਤੇ ਉੱਥੋਂ ਉਹਦੀ ਤੁਰ ਗਈ ਉਹ। ਤੇ ਗੱਲ ਉੜਦੀ ਉੜਦੀ ਜਿਹੜਾ ਚੰਦਨ ਰਿਸ਼ੀ ਸੀ ਉਹਦੇ ਆਸ਼ਰਮ ਤੱਕ ਵੀ ਜਾ ਪਹੁੰਚੀ ਵੀ ਜਿਹੜੇ ਰਾਜਾ ਨੇ ਆਪਣੀ ਕੁਟੀਆ ਨੂੰ ਤੀਲਾ ਤੀਲਾ ਕਰਤਾ ਸੀ, ਉਹਨੂੰ ਕੋਹੜ ਹੋ ਗਿਆ। ਤੇ ਜਿਹੜਾ ਰਿਸ਼ੀ ਸੀ ਉਹਨੂੰ ਵੀ ਉਹਦੇ ਚੇਲੇ ਨੇ ਸਾਰੀ ਗੱਲ ਦੱਸੀ ਤੇ ਉਹ ਰਿਸ਼ੀ ਨੇ ਫੈਸਲਾ ਕੀਤਾ ਵੀ ਆਪਾਂ ਰਾਜੇ ਦੇ ਮਹਿਲਾਂ ਵਿੱਚ ਜਾਵਾਂਗੇ। ਤੇ ਉਹ ਆਪ ਤੁਰ ਕੇ ਆ ਕੇ ਰਾਜੇ ਦੇ ਮਹਿਲਾਂ ਵਿੱਚ ਪਹੁੰਚਿਆ ਤੇ ਰਾਜੇ ਨੂੰ ਉਹਦਾ ਹਾਲ ਚਾਲ ਪੁੱਛਿਆ। ਤਾਂ ਰਾਜਾ ਕਹਿੰਦਾ ਵੀ ਤੁਸੀਂ ਤਾਂ ਮੇਰੀ ਇਹ ਬਰਬਾਦੀ, ਮੇਰੀ ਦੁਰਦਸ਼ਾ ਦੇਖ ਹੀ ਰਹੇ ਹੋ ਵੀ ਮੈਨੂੰ ਕੋਹੜ ਹੋ ਗਿਆ ਤੇ ਇਹ ਜਿਹੜੇ ਮੇਰੇ ਪਾਪ ਕੀਤੇ ਸੀ ਉਹੀ ਮੂਹਰੇ ਆਏ ਨੇ। ਤਾਂ ਰਿਸ਼ੀ ਕਹਿੰਦਾ ਵੀ ਮੈਂ ਤੈਨੂੰ ਸਮਝਾਇਆ ਸੀ, ਪਰ ਗੱਲ ਤੇਰੇ ਸਮਝ ਨਹੀਂ ਆਈ। ਅੱਜ ਜਦੋਂ ਤੈਨੂੰ ਰੋਗ ਹੋ ਗਿਆ, ਫੇਰ ਹੀ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋਇਆ ਹੈ। ਤਾਂ ਉਹ ਰਾਜਾ ਕਹਿੰਦਾ ਵੀ ਮਹਾਤਮਾ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਜਿਹੜੇ ਕਰਮ ਨੇ, ਮੈਂ ਗਲਤ ਕੰਮ ਕੀਤੇ ਨੇ, ਉਹਨਾਂ ਕਰਕੇ ਮੇਰੀ ਇਹ ਹਾਲਤ ਹੋਈ ਹੈ ਤੇ ਬਸ ਮੈਨੂੰ ਮਾਫ ਕਰ ਦਿਓ। ਤਾਂ ਰਿਸ਼ੀ ਨੇ ਰਾਜੇ ਨੂੰ ਕਿਹਾ ਵੀ ਜਿਹੜੀ ਹੋਣੀ ਹੈ ਉਹ ਬਹੁਤ ਬਲਵਾਨ ਹੁੰਦੀ ਹੈ ਤੇ ਬੰਦੇ ਦੇ ਕਰਮ ਤੇ ਗਿਆਨ ਕਿਸੇ ਹੱਦ ਤੱਕ ਹੀ ਉਹਨੂੰ ਰੋਕ ਸਕਦੇ ਨੇ। ਤੂੰ ਬਹੁਤ ਯਤਨ ਕੀਤਾ ਵੀ ਤੇਰੇ ਹੱਥੋਂ ਕਿਸੇ ਬ੍ਰਾਹਮਣ ਦੀ ਮੌਤ ਨਾ ਹੋਵੇ, ਪਰ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਤੇ ਕ੍ਰੋਧ ਆ ਜਿਹੜਾ, ਉਹ ਬੰਦੇ ਦੀ ਬੁੱਧੀ ਜਿਹੜੀ ਨਸ਼ਟ ਕਰ ਦਿੰਦਾ ਹੈ। ਤਾਂ ਉਹ ਕਹਿੰਦਾ ਰਿਸ਼ੀ ਨੂੰ ਵੀ ਤੁਸੀਂ ਠੀਕ ਕਿਹਾ, ਪਰ ਹੁਣ ਮੈਂ ਕੀ ਕਰਾਂ, ਮੈਂ ਕੋਹੜੀ ਬਣ ਕੇ ਨਹੀਂ ਜਿਉਂ ਸਕਦਾ। ਤਾਂ ਰਿਸ਼ੀ ਕਹਿੰਦਾ ਵੀ ਤੂੰ ਚਿੰਤਾ ਨਾ ਕਰ, ਸਾਡੇ ਕੋਲੇ ਕੋਹੜੀਆਂ ਦਾ ਇਲਾਜ ਕਰਨ ਵਾਲੀ ਬਹੁਤ ਤਕੜੀ ਜੜੀ ਬੂਟੀ ਹੈ ਤੇ ਅਸੀਂ ਛੇਤੀ ਤੇਰਾ ਇਲਾਜ ਕਰਾਂਗੇ। ਤੇ ਜਿੱਥੇ ਬਾਕੀ ਰੋਗੀ ਰਹਿੰਦੇ ਨੇ, ਤੂੰ ਉੱਥੇ ਚੱਲ, ਅਸੀਂ ਤੇਰੀ ਸੇਵਾ ਕਰਾਂਗੇ, ਤਾਂ ਹੀ ਅਸੀਂ ਚੱਲ ਕੇ ਤੇਰੇ ਕੋਲ ਆਏ ਹਾਂ। ਤੇ ਉਹ ਵੀ ਭਾਈ ਰਾਜੇ ਨੂੰ ਆਪਦੇ ਨਾਲ ਹੀ ਲੈ ਗਏ ਉੱਥੇ ਕੁਟੀਆ ਕੋਲੇ ਤੇ ਜਾ ਕੇ ਰਾਜੇ ਦਾ ਇਲਾਜ ਕਰਨਾ ਸ਼ੁਰੂ ਕੀਤਾ। ਤੇ ਉਹੀ ਗੱਲ, ਜਾਦੂ ਵਾਲਾ ਕੰਮ ਹੀ ਸੀ ਉਹ ਰਿਸ਼ੀ ਦਾ। ਥੋੜ੍ਹੇ ਦਿਨਾਂ 'ਚ ਹੀ ਰਾਜਾ ਪੂਰਾ ਠੀਕ ਹੋ ਗਿਆ। ਤੇ ਰਾਜੇ ਨੇ ਉਹ ਰਿਸ਼ੀ ਦਾ ਬਹੁਤ ਧੰਨਵਾਦ ਕੀਤਾ ਤੇ ਕਿਹਾ, ਤੁਸੀਂ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਤੇ ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਤੇ ਮੈਨੂੰ ਇਹ ਸਮਝ ਆ ਗਈ ਵੀ ਜਿਹੜੇ ਰੋਗੀ ਨੇ ਉਹਨਾਂ ਨਾਲ ਵੀ ਦਇਆ ਭਾਵਨਾ ਕਰਨੀ ਚਾਹੀਦੀ ਹੈ, ਕਿਉਂਕਿ ਉਹ ਵੀ ਇਨਸਾਨ ਹੀ ਹੁੰਦੇ ਨੇ ਤੇ ਉਹਨਾਂ ਦੀ ਸੇਵਾ ਕਰਨਾ ਵੀ ਸਾਡਾ ਫਰਜ਼ ਬਣਦਾ ਹੈ। ਤੇ ਰਿਸ਼ੀ ਨੇ ਭਾਈ ਉਹਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਵੀ ਹੁਣ ਤੂੰ ਆਪਦੇ ਮਹਿਲਾਂ 'ਚ ਵਾਪਸ ਚਲਾ ਜਾ। ਤੇ ਉਦੋਂ ਬਾਅਦ ਉਹ ਰਾਜਾ ਬਿਲਕੁਲ ਹੀ ਬਦਲ ਗਿਆ ਤੇ ਹੁਣ ਉਹ ਰੋਗੀਆਂ ਦੇ ਨਾਲ ਕੋਈ ਘ੍ਰਿਣਾ ਨਹੀਂ ਸੀ ਕਰਦਾ, ਬਲਕਿ ਉਹਨੇ ਉਹ ਸਾਧੂ ਦੇ ਨਾਲ ਸਹਿਯੋਗ ਕਰਕੇ ਜਿੰਨੇ ਵੀ ਉਹਦੇ ਰਾਜ ਦੇ ਵਿੱਚ ਰੋਗੀ ਸੀ, ਉਹਨਾਂ ਵਾਸਤੇ ਹੋਰ ਇਲਾਜ ਦਾ ਪ੍ਰਬੰਧ ਕੀਤਾ ਤੇ ਉਹ ਇੱਕ ਦਇਆਵਾਨ ਤੇ ਚੰਗਾ ਰਾਜਾ ਬਣ ਗਿਆ। ਤੇ ਜਦੋਂ ਤੱਕ ਜਿਉਂਦਾ ਰਿਹਾ, ਸਾਰੇ ਰੋਗੀਆਂ ਵਾਸਤੇ ਮਸੀਹਾ ਬਣ ਕੇ ਰਿਹਾ ਤੇ ਰਿਸ਼ੀ ਦੀ ਮਦਦ ਨਾਲ ਬਹੁਤ ਸਾਰੇ ਲੋਕਾਂ ਦਾ ਇਲਾਜ ਕੀਤਾ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਗੱਲ ਵੀ ਜ਼ਰੂਰ ਦੱਸਿਆ ਕਰੋ। ਅਸੀਂ ਕਮੈਂਟ ਦੇਖਦੇ ਹਾਂ ਭਾਈ ਇਕੱਲਾ ਇਕੱਲਾ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਭਾਈ ਸਾਰਿਆਂ ਦਾ।